ਲੈ ਵੀ ਮਿੱਤਰੋ, ਹੁਣ ਤੁਹਾਨੂੰ ਬਈ ਬੋਟਿੰਗ ਕਰਨ ਵਾਸਤੇ ਨਾ ਕਿਸੇ ਵੱਡੇ ਬਈ ਪਹਾੜੀ ਏਰੀਏ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਪੰਜਾਬ 'ਚ ਵੀ ਬਈ ਭਵਾਨੀਗੜ੍ਹ ਦੇ ਜਮਾ ਕੋਲੇ ਪਿੰਡ ਨਦਾਮਪੁਰ ਦੇ ਵਿੱਚ ਜਮਾ ਰੋਡ ਦੇ ਉੱਤੇ ਬਈ ਇੱਧਰ ਨਹਿਰ ਦੇਖ ਲਓ, ਤੁਸੀਂ ਬੋਟਿੰਗ ਜਿਹੜੀ ਕਰ ਸਕਦੇ ਹੋਗੇ। ਪਿੱਛੇ ਆਹ ਦਿਖਾ ਦੇ ਪਹਿਲਾਂ ਬਈ ਹਨਾ, ਦੇਖ ਸਕਦੇ ਬਈ ਇਹਦੇ ਵਿੱਚ ਤਿੰਨ ਤਰ੍ਹਾਂ ਦੀ ਬੋਟਿੰਗ ਆ ਨਾ, ਜਾਂ ਫਨ ਬੋਟ, ਰੈਸਕਿਊ ਬੋਟ ਤੇ ਮੋਟਰ ਬੋਟ, ਤਿੰਨ ਤਰ੍ਹਾਂ ਦਾ ਬਈ ਸਹੂਲਤ ਹੈਗੀ। ਬਾਕੀ ਉਹ ਦੇਖ ਸਕਦੇ ਬਈ ਵੀਰ ਜਿਹੜੀ ਤਿਆਰੀ ਕਰਨ ਲੱਗੇ ਪਏ ਨੇ, ਦਿਖਾ ਦੇ ਬਈ, ਮੋਟਰ ਫਿੱਟ ਕਰਤੀ ਵੀਰਾਂ ਨੇ ਬਈ। ਆ ਜਾਓ ਬਈ, ਬਾਕੀ ਗੱਲਬਾਤ ਵੀਰ ਦੇ ਨਾਲ ਕਰਦੇ ਆਂਗੇ। ਆ ਜਾ ਬਈ। ਤੇ ਇੱਥੇ ਬਈ ਤੁਸੀਂ ਜਿਹੜੀ ਬੋਟਿੰਗ ਦੀ ਬੁਕਿੰਗ ਹੁੰਦੀ ਹੈਗੀ, ਤੇ ਇੱਧਰ ਬਈ ਵੀਰ ਲੱਗੇ ਪਏ ਨੇ ਸੈਟਿੰਗ ਕਰਨ ਬੋਟ ਦੀ। ਆ ਜਾ ਬਈ, ਆਹ ਦਿਖਾ ਦੇ ਬਾਈ, ਕੀ ਹਾਲ ਨੇ? ਠੀਕ ਹੈ ਜੀ।
ਹਾਂਜੀ, ਵਧੀਆ।
ਆਪਾਂ ਕਿੱਥੋਂ ਬਾਈ ਵੈਸੇ ਆਪਾਂ?
ਆਪਾਂ ਹਰਿਆਣਾ ਬਾਈ, ਪੰਚਕੂਲਾ।
ਹਰਿਆਣਾ ਪੰਚਕੂਲਾ ਤੋਂ, ਠੀਕ ਆ। ਇਹ ਕਿੰਨਾ ਟਾਈਮ ਹੋ ਗਿਆ ਬਈ ਉਰੇ, ਜੇ ਇਹਦੀ ਗੱਲਬਾਤ ਕਰੀਏ?
ਹੋ ਗਏ ਬਾਈ 2 ਮਹੀਨੇ।
2 ਮਹੀਨੇ ਹੋ ਗਏ।
ਹਾਂਜੀ, बढ़िया चल रहा है भाई।
ਵਧੀਆ ਚੱਲ ਰਿਹਾ ਬਾਈ? ਉਰੇ ਕਿਵੇਂ ਹੋਇਆ ਤੇ?
टेंडर ले रखा है।
ਟੈਂਡਰ ਲੈ ਰੱਖਿਆ, ਠੀਕ ਆ।
हाँ जी।
ਕਿੰਨੇ ਕਿਲੋਮੀਟਰ ਤੱਕ ਆਈ ਜੀ ਇੱਧਰ ਦੀ ਗੱਲ?
ये आगे 1 किलोमीटर दूर तक है।
ਇੱਧਰ ਤਾਂ ਨਹੀਂ ਹੈਗਾ?
ना, इधर नहीं है भाई।
ਇੱਧਰ 1 ਕਿਲੋਮੀਟਰ ਤੱਕ ਆ।
हाँ जी, 1 किलोमीटर दूर जाना, 1 किलोमीटर दूर आना। 200 रुपये पर पर्सन है।
ਠੀਕ ਹੈ, 200 ਰੁਪਏ ਪਰ ਪਰਸਨ, ਠੀਕ ਆ ਜੀ।
हाँ जी।
ਬੋਟ ਇੱਕੋ ਹੀ ਆ ਜਾਂ ਫਿਰ ਆਪਣੇ ਕੋਲ ਹੋਰ ਵੀ?
हाँ जी, बोट इको ही है अभी, और एक महीने के बाद और लेके आएंगे।
ਠੀਕ ਆ।
हाँ जी।
ਇਹ ਕਿੰਨੇ ਟਾਈਮ ਦਾ ਹੁਣ ਇਹ ਆਪਣਾ ਟੈਂਡਰ ਕਿੰਨੇ ਟਾਈਮ ਦਾ ਹੁੰਦਾ?
ये 7 साल का टेंडर है जी।
7 ਸਾਲ ਦਾ ਟੈਂਡਰ।
हाँ जी।
ਲੈ ਮਿੱਤਰੋ, ਸਿਰਫ 200 ਰੁਪਏ ਦੇ ਵਿੱਚ। ਕਿੰਨਾ ਟਾਈਮ ਵੈਸੇ? ਕਿੰਨਾ?
बस 2 किलोमीटर दूर।
2 ਕਿਲੋਮੀਟਰ ਦੂਰ ਹੈ।
हाँ जी, 200 रुपये पर पर्सन।
ਕਿਲੋਮੀਟਰ ਜਾਣ ਦਾ, ਕਿਲੋਮੀਟਰ ਆਉਣ ਦਾ।
किलो, हाँ जी, हाँ जी।
ਲੈ ਵੀ 200 ਰੁਪਏ ਦੇ ਵਿੱਚ ਬਈ ਤੁਸੀਂ ਸਵਾਦ ਲੈ ਸਕਦੇ ਹੋਗੇ ਇੱਥੇ ਆ ਕੇ ਬਈ। ਠੀਕ ਹੈ ਜੀ। ਆਪਾਂ ਕਿੱਥੇ ਖੜੇ ਆ ਇਸ ਟਾਈਮ?
इस टाइम संगरूर रोड, ये 7 हाईवे है।
ਸੀ 7 ਹਾਈਵੇ ਆ ਨਾ, ਠੀਕ ਆ।
हाँ जी।
NH 7, NH 7।
हाँ जी, NH 7।
ਲੈ ਮਿੱਤਰੋ, ਆ ਜਾਓ ਨਾ ਜੇ ਤੁਸੀਂ ਬਈ ਪਹਾੜ ਵਾਲੀ ਫੀਲਿੰਗ ਇੱਥੇ ਵੀ ਲੈ ਸਕਦੇ ਹੋਗੇ। ਆਹ ਨਹਿਰ ਦੇ ਵਿੱਚ ਦੇਖ ਸਕਦੇ ਹੋ। ਬੋਟ ਦਿਖਾ ਦੇ ਬਈ, ਇਹ ਮੋਟਰ ਬੋਟ ਹੁੰਦੀ ਆ ਨਾ, ਇਹ ਮੋਟਰ ਬੋਟ ਹੁੰਦੀ ਹੈਗੀ। ਲੈ ਵੀ ਆ ਜਾਓ ਬਈ ਨਾ, ਜੇ ਤੁਸੀਂ ਸਵਾਦ ਲੈਣਾ ਚਾਹੁੰਦੇ ਹੋ, ਸਿਰਫ 200 ਰੁਪਏ ਦੇ ਵਿੱਚ ਫੀਲਿੰਗ ਪੂਰੀ ਘੈਂਟ ਆਊਗੀ। ਕਿਉਂ ਬਈ, ਦਿਖਾ ਦੇ ਚਾਰੇ ਪਾਸੇ ਬਈ ਮਾਹੌਲ ਪੂਰਾ ਹੈ ਜੋ ਦਿਖਾ ਦੇ ਬਈ, ਗ੍ਰੀਨਰੀ ਪੂਰੀ ਆ ਨਾ, ਤੇ ਫਾਇਦਾ ਹੋ ਜਾਏਗਾ, ਨਾਲ ਨਾਲ ਤਾਂ ਰਹੂਗੀ ਸਫਾਈ ਹੈ ਨਾ, ਤੇ ਦੂਜੀ ਗੱਲ ਆ ਵੀ ਬੋਟਿੰਗ ਦਾ ਆਨੰਦ ਵੀ ਲੈ ਸਕਦਾ ਬੰਦਾ। ਤੇ ਆ ਜਾਓ ਬਈ ਜੇ ਕਿਸੇ ਨੇ ਵੀ ਆਨੰਦ ਲੈਣਾ ਹੋਵੇ। ਧੰਨਵਾਦ ਜੀ।